ਇੰਨੀ ਚਾਹ ਤੁਸੀਂ ਕਿਉਂ ਪੀਂਦੇ ਹੋ? ਹੈਂ?
ਚਾਹ ਇਹ ਪੁਰਾਣੇ ਬਜ਼ੁਰਗਾਂ ਦਾ ਕੰਮ ਆ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ, ਇੱਕ ਨਵੀਂ ਰੈਸਪੀ ਦੇ ਨਾਲ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਹਾਰੇ ਦੇ ਉੱਤੇ ਦਾਲ ਪਾਲਕ ਔਰ ਸ਼ੁਰੂ ਕਰਦੇ ਹਾਂ ਅਸੀਂ ਅੱਜ ਦੀ ਰੈਸਪੀ। ਇੱਧਰ ਨੇ ਮੰਮੀ ਜੀ। ਮੰਮੀ।
ਹਾਂਜੀ।
ਹੈਲੋ ਇਹ ਕਰ ਦੋ।
ਹੈਲੋ, ਅੱਜ ਬਣਾਉਣ ਚੱਲੇ ਹਾਂ ਅਸੀਂ ਛੋਲਿਆਂ ਦੀ ਦਾਲ ਦੇ ਵਿੱਚ ਪਾਲਕ ਪਾ ਕੇ।
ਚਲੋ ਠੀਕ ਹੈ ਜੀ, ਅਸੀਂ ਸਟਾਰਟ ਕਰਦੇ ਹਾਂ ਅੱਜ ਦੀ ਰੈਸਪੀ। ਜੁੜੇ ਰਹੋ ਸਾਡੇ ਚੈਨਲ ਦੇ ਨਾਲ ਔਰ ਸਾਡੀ ਜਿਹੜੀ ਰੈਸਪੀ ਆ ਉਹ ਜ਼ਰੂਰ ਦੇਖਿਓ ਔਰ ਸਾਨੂੰ ਜ਼ਰੂਰ ਉਹਦੇ ਕਮੈਂਟ ਵਿੱਚ ਦੱਸਿਓ ਕਿ ਤੁਹਾਨੂੰ ਰੈਸਪੀ ਜਿਹੜੀ ਆ ਉਹ ਕਿੱਦਾਂ ਦੀ ਲੱਗੀ। ਛੋਲਿਆਂ ਦੀ ਦਾਲ, ਨਮਕ 1 ਚਮਚ, ਪਾਣੀ। ਅੱਧੇ ਘੰਟੇ ਲਈ ਹੁਣ ਆਪਾਂ ਇਹਨੂੰ ਭਿਓ ਕੇ ਰੱਖ ਦੇਣਾ ਦਾਲ ਨੂੰ। ਇਹਨੂੰ ਢੱਕ ਕੇ ਰੱਖਤਾ। ਇਹ ਹਾਰਾ?
ਇਹ ਹਾਰਾ।
ਹਲੇ ਆਪਾਂ ਪਾਥੇ ਪੁੱਥੇ ਰੱਖਾਂਗੇ ਨਾ।
ਹਾਰਾ ਨਹੀਂ, ਹਾਰੀ।
ਹਾਰੀ।
ਹਾਂ।
ਹਾਰੀ। ਫਿਰ ਮੰਮੀ, ਹਾਲੇ ਤਾਂ ਆਪਾਂ ਹਾਰੀ ਤੇ ਪਾਥੇ ਪੁੱਥੇ ਰੱਖ ਕੇ ਇਹਨੂੰ ਹਾਰੀ ਅੱਗ ਜਲਾਵਾਂਗੇ, ਹਨਾ?
ਹਾਂਜੀ।
ਹਾਂ।
ਤਾਂ ਇੱਕਣ ਇਹਨੂੰ ਵਿੱਚ ਧਰ ਦੇਣਾ। ਇੱਥੇ ਆਹ ਗੋਹਾ ਲਾਤਾ, ਇੱਕ ਆਹ ਗੋਹਾ ਲਾਤਾ, ਇੱਕ ਆਹ ਗੋਹਾ ਲਾਤਾ।
ਇਹਦੇ ਉੱਤੇ ਤੌੜੀ ਟਿਕ ਜੂਗੀ ਨਾ ਉਹ ਦਾਲ ਵਾਲੀ।
ਹਾਂਜੀ, ਇਹਦੇ ਉੱਤੇ ਤੌੜੀ ਟਿਕ ਜੂਗੀ ਦਾਲ ਵਾਲੀ।
ਧੁੱਪ ਤਾਂ ਮੰਮੀ ਨਿਕਲ ਹੀ ਨਹੀਂ ਹੋਈ ਹਨਾ, ਬੱਦਲ ਹੀ ਬੱਦਲ ਹੋਏ ਪਏ ਨੇ ਅੱਜ ਤਾਂ।
ਐਸੀ ਨਿਕਲਦੀ ਆ।
ਸੰਘਣੀ ਜਿਹੀ ਧੁੱਪ ਹੀ ਆ, ਸੂਰਜ ਤਾਂ ਦਿਖਦਾ ਹੀ ਨਹੀਂ ਹੈਗਾ ਬਿਲਕੁਲ ਵੀ।
ਆਹ ਵੇਖ, ਹੁਣ ਇੱਥੇ ਅੱਗ ਮੱਚੂ।
ਚਲੋ ਜੀ।
ਇਹ ਪਾ ਦੇ, ਮੈਂ ਕਿਹਾ ਅੱਗ ਛੇਤੀ ਲੱਗ ਜੂ ਇਹਨੂੰ।
ਛਿਲਕੇ ਪਾ ਦੇ ਮੂੰਗਫਲੀ ਦਾ ਹੈਂ। ਹਾਂ, ਉਹਦੇ ਨਾਲ ਚੱਲ ਪਾਥੀਆਂ ਨੂੰ ਅੱਗ ਲੱਗ ਜੂਗੀ ਨਾ।
ਛਿਲ ਕੇ ਪਾ ਦੇ। ਮੈਂ ਹੁਣ ਇਹ ਤੌੜੀ ਚੱਕ ਕੇ ਆਹ ਰੱਖਤੀ ਤੌੜੀ।
ਆਹੋ, ਧੂੰਆਂ ਹੀ ਬਹੁਤ ਹੋ ਗਿਆ ਮੰਮੀ।
ਕੋਈ ਨਾ, ਧੂੰਆਂ ਤਾਂ ਹੋਊਗਾ ਹੀ ਫੇਰ ਤੇ।
ਪਾਣੀ ਗਰਮ ਕੀਤਾ ਸੀ ਪਹਿਲਾਂ?
ਆਹ ਗਰਮ ਪਾਣੀ ਕੀਤਾ, ਮੈਂ ਕਿਹਾ ਤੌੜੀ ਤਿੜ ਨਾ ਜਾਵੇ।
ਓਹੋ, ਦਿਖਣਾ ਹੀ ਨਹੀਂ, ਬੜਾ ਉਹ ਹੋਇਆ ਪਿਆ ਵਾ।
ਆਹ ਬਾਤ ਆਹ ਢੱਕਤੀ ਆ ਹੁਣ।
ਇਹ ਹੁਣ ਪਾਣੀ ਹੋਰ ਜਾਣਾ ਹਲੇ ਆਪਾਂ ਨੇ।
ਹਾਂ, ਪਾਣੀ ਇਹ ਚ ਰਿੱਝ ਜਾਵੇ ਇਹ ਚ, ਮੈਂ ਤਾਂ ਕਰਕੇ ਫੇਰ ਪਾਣੀ ਗਰਮ ਪਾਤਾ, ਮੈਂ ਕਿਹਾ ਤਿੜ ਨਾ ਜਾਵੇ ਉੱਤੇ ਧਰੀ ਹੋਈ।
ਮੰਮੀ, ਮੈਨੂੰ ਇੱਕ ਗੱਲ ਦਾ ਜਵਾਬ ਦਿਓ ਤੁਸੀਂ। ਇੰਨੀ ਚਾਹ ਤੁਸੀਂ ਕਿਉਂ ਪੀਂਦੇ ਹੋ? ਹੈਂ?
ਚਾਹ ਇਹ ਪੁਰਾਣੇ ਬਜ਼ੁਰਗਾਂ ਦਾ ਕੰਮ ਆ, ਗੋਰਿਆਂ ਨੇ ਛੱਡਤੀ ਤੀ, ਅਸੀਂ ਲੱਗ ਗਏ।
ਐਵੇਂ ਥੋੜੀ ਹੁੰਦਾ ਵੀ ਗੋਰਿਆਂ ਨੇ ਛੱਡਤੀ ਤਾਂ ਅਸੀਂ ਲੱਗ ਗਏ ਆ।
ਪਹਿਲਾਂ ਗੋਰੇ ਪੀਂਦੇ ਹੁੰਦੇ ਚਾਹ ਕਈ ਕਈ ਕੱਪ, ਤੇ ਹੁਣ ਗੋਰਿਆਂ ਨੇ ਛੱਡਤੀ, ਹੁਣ ਸਾਡੇ ਕੋਲੇ ਆ ਗਈ ਚਾਹ।
ਹਾਂ। ਹਾਂ।
ਜਿੰਨਾ ਚਿਰ ਚਾਹ ਨਾ ਮਿਲੇ, ਓਨਾ ਚਿਰ ਨਸ਼ਾ ਜਿਹਾ ਨਹੀਂ ਚੜ੍ਹਦਾ।
ਕੀ ਗੱਲ ਹੋ ਗਈ?
ਬਿੱਲੀ ਹੈ ਤਾਂ ਹੈ ਨਹੀਂ ਕਿਤੇ।
ਕਿੰਨੇ ਵਾਰੀ ਤਾਂ ਭਜਾਉਂਦੇ ਆ ਅਸੀਂ।
ਇਹ ਕਿਉਂ ਮਰਦੇ ਨੇ ਪਰੇ ਉਰੇ ਮਰ ਜਾਣ।
ਕਬਰਾਂ ਇੱਥੇ ਹੀ, ਇੱਥੇ ਕਿਉਂ ਬਹਿੰਦੇ ਆ ਤੁਹਾਡੇ?
ਪਾਣੀ ਰਿੱਝਣ ਲੱਗ ਗਿਆ ਆਪਣਾ, ਹੋ ਗਿਆ ਤਿਆਰ।
ਪਾ ਲਓ ਦਾਲ। ਇਹ ਆਪਾਂ ਮੂੰਗੀ ਮਸਰੀ ਤੇ ਛੋਲੇ ਦੀ ਦਾਲ ਲੈ ਲਈ ਹਨਾ।
ਹਾਂਜੀ ਹਾਂਜੀ।
ਮੈਂ ਕਿਹਾ ਚੱਲ ਦਾਲ ਪਾਲਕ ਬਣਾ ਕੇ ਦੇਖਦੇ ਆ ਅੱਜ।
ਇੱਕ ਤਾਂ ਅੱਗ ਲਾਉਣਾ, ਅੱਖਾਂ 'ਚ ਧੂੰਆਂ ਪਈ ਜਾਂਦਾ।
ਧੂੰਆਂ ਤਾਂ ਮੰਮੀ ਕਿੰਨਾ ਉੱਡਦਾ ਪਿਆ ਵਾ।
ਹੋਰ
ਧੂੰਆਂ ਫਿਰ ਪਹਿਲਾਂ ਉਹ ਪਾਥੀਆਂ ਪੁੱਥੀਆਂ ਨੂੰ ਅੱਗ ਲੱਗਦੀ ਹੈ, ਫਿਰ ਉਹ ਆ ਨਾ। ਇਹ ਆਪਾਂ ਚੁੱਲ੍ਹੇ ਵਾਂਗੂ ਨਹੀਂ ਨਾ ਕਰ ਸਕਦੇ ਵੀ ਚੁੱਲ੍ਹੇ 'ਚ ਜਿਵੇਂ ਅੱਗ ਆਪਾਂ ਲਾਉਂਦੇ ਆ ਹਨਾ।
ਇਹਦੇ ਆਏ ਆ, ਇਹਦੇ ਦਾਲ ਬਹੁਤ ਵਧੀਆ ਬਣੂ।
ਅੱਛਾ।
ਗਲ ਜਾਂਦੇ ਆ ਜਮੇ ਹੀ, ਜਿਹੜੇ ਕੁੜਕੜੂ ਹੁੰਦੇ ਨੇ ਉਹ ਨਹੀਂ ਰਹਿੰਦੇ। ਜੇ ਆਪਾਂ ਕੁੱਕਰ 'ਚ ਸੀਟੀ ਲਵਾਉਣੇ ਤੇ ਕੁੜਕੜੂ ਰਹਿ ਜਾਂਦੇ ਦਾਲ ਦੇ।
ਇਹ ਪੂਰੀ ਰਿੱਝ ਜੂਗੀ ਨਾ।
ਇਹ ਹੁਣ ਰਿੱਝ ਜੂ। ਆਹ ਦੇਖ ਹੁਣ ਆਹ ਹਲਦੀ ਪਾਤੀ, ਲੈ ਆਹ ਨੂਣ ਪਾਤਾ, ਆਹ ਥੋੜੀ ਜਿਹੀ ਮਿਰਚ ਪਾਤੀ, ਥੋੜੀ ਜਿਹੀ ਆਪਾਂ ਪਾਵਾਂਗੇ ਹਰੀ ਮਿਰਚ, ਠੀਕ ਆ।
ਲਾਲ ਮਿਰਚ ਥੋੜੀ ਜਿਹੀ ਰੱਖੀ ਆ।
ਥੋੜੀ ਜਿਹੀ ਪਾਈ ਆ। ਇਹ ਆਹ ਬੰਦ ਕਰਤਾ।
ਚਲੋ ਜੀ, ਡੱਬਾ ਨਮਕਦਾਨੀ ਅਸੀਂ ਰੱਖਤੀ।
ਆਹ ਦੇਖੋ ਆਪਾਂ ਇਹਦੇ ਵਿੱਚ ਪਾਉਣੇ ਆ ਘਿਓ, ਵੀ ਦਾਲ ਉੱਬਲ ਨਾ ਜਾਵੇ ਬਾਹਰ, ਬਾਹਰ ਨਾ ਨਿਕਲ ਜੇ।
ਘਿਓ ਪਾਣਾ ਰਿੱਝਦੀ ਨਹੀਂ ਹੈਗੀ ਫਿਰ? ਬਾਹਰ ਨਹੀਂ ਆਉਂਦੀ?
ਨਾ, ਬਾਹਰ ਨਹੀਂ ਆਉਂਦੀ, ਫਿਰ ਬਾਹਰ ਨਹੀਂ ਆਉਂਦੀ।
ਅੱਛਾ
ਇਹ ਇੰਨਾ ਕੁ ਘਿਓ ਪਾਉਣਾ, ਇੰਨਾ ਕੁ, ਫਿਰ ਤੜਕੇ 'ਚ ਪਾਵਾਂਗੇ।
ਅੱਛਾ ਅੱਛਾ, ਠੀਕ ਹੈ।
ਆਹ ਇਹ ਪੀ ਘਿਓ ਪਾਤਾ ਆਪਣਾ। ਲੈ
ਤੇ ਮੰਮੀ ਬਣਨ ਨੂੰ ਵੀ ਬਹੁਤ ਟਾਈਮ ਲੱਗ ਜਾਣਾ ਫਿਰ ਤਾਂ ਇਹਨੂੰ।
ਨਾ ਨਾ, ਬਣਨ ਨੂੰ ਟਾਈਮ ਹੀ ਲੱਗਦਾ।
ਟਾਈਮ ਨਹੀਂ ਲੱਗੂਗਾ?
ਨਾ ਨਾ,
ਘੰਟਾ ਕੁ ਤਾਂ ਲੱਗ ਹੀ ਜਾਊ ਪਰ।
ਇਹਨੂੰ ਹੁਣ ਕੀ ਕਰਨਾ ਇਹਨੇ,
ਟੱਕ ਤੇ ਚਲੋ। ਨਹੀਂ, ਇਹਨੂੰ ਹੁਣ ਮੰਮੀ ਬਣਨ ਨੂੰ ਟਾਈਮ ਕਿੰਨਾ ਲੱਗੂਗਾ?
ਟਾਈਮ ਨਹੀਂ ਲੱਗਦਾ ਇਹਨੂੰ। ਇਹ ਆਪਾਂ ਅੱਗ ਫੋਲਾਂਗੇ, ਅੱਗ ਫੋਲ ਕੇ ਫੇਰ ਗੋਹੇ ਹੋਰ ਲਾ ਲਾਂਗੇ ਨਾਲ।
ਹਾਂ। ਅੱਛਾ।
ਹੋਰ ਗੋਹੇ ਲਾ ਕੇ ਉਹ ਇਹ ਸੇਕ ਨਹੀਂ ਇਹਨੇ ਦਾਲ ਨੇ ਰਿੱਝੀ ਜਾਣਾ। ਇਹਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ।
ਅੱਛਾ।
ਆਪਣੀ ਭਿਉਂਤੀ ਹੋਈ ਦੀ ਦਾਲ ਪਹਿਲਾਂ। ਫੇਰ ਹੁਣ ਆਪਾਂ ਪਾਲਕ ਕੱਟਦੇ ਆਂ, ਸਮਾਰਦੇ ਆਂ ਉਹਨੂੰ, ਤੜਕਾ ਤੁੜਕਾ ਲਾ ਕੇ ਸਮਾਰ ਕੇ ਫਿਰ ਇਹਦੇ ਵਿੱਚ ਘੋਟ ਕੇ ਸਿੱਟਾਂਗੇ।
ਫਿਰ ਦਾਲ ਵਿੱਚ ਵੀ ਪਾ ਦਾਂਗੇ ਨਾ।
ਹਾਂ, ਫਿਰ ਦਾਲ ਵਿੱਚ ਪਾਵਾਂਗੇ।
ਪਾਲਕ ਲਿਆਵਾਂ ਮੈਂ?
ਹਾਂ, ਉੱਥੇ ਲਿਆ, ਸਾਫ਼ ਕਰੀਏ। ਲੈ ਬਈ ਹੁਣ ਆਪਾਂ ਕਰ ਲਈ ਤਿਆਰੀ ਇਹਨੂੰ ਸਾਫ਼ ਕਰਨ ਦੀ।
ਪਾਲਕ ਦੀ
ਕੱਲਾ ਕੱਲਾ ਪੀਸ ਸਾਫ਼ ਕਰਨਾ, ਕਿਉਂ ਵਿੱਚ ਕੋਈ ਸੁੰਡੀ ਸਾਂਡੀ ਨਾ ਲੱਗੀ ਹੋਵੇ।
ਉਹ ਤਾਂ ਫਿਰ ਕੱਲਾ ਕੱਲਾ ਪੱਤਾ ਚੱਕਣਾ ਉਹ ਕਰਨਾ ਪੈਣਾ ਨਾ।
ਜਿਹੜੀ ਚੀਜ਼ ਬਣਾਉਣੀ ਆ ਉਹ ਸਮਾਰ ਕੇ ਬਣਾਵੋ ਜੇ ਖਾਣੀ ਆ।
ਦਾਲ ਪਾਲਕ ਪਹਿਲੀ ਵਾਰੀ ਬਣਾਉਣ ਲੱਗੇ ਆਪਾਂ।
ਪਹਿਲੀ ਏਰੀ ਤੂੰ ਦੇਖੀ ਸਹੀ, ਉਂਗਲਾਂ ਚੱਟਦੀ ਰਹਿ ਜਾਏਗੀ ਮੈਂ ਬਣਾਉਂ ਜ਼ਿਆਦਾ।
ਕੋਈ ਨਾ, ਦੇਖਦੇ ਆ ਫਿਰ।
ਦੇਖਦੇ ਕੀ ਆ, ਦੇਖ ਲਈ।
ਅੱਛਾ।
ਪਾਲਕ ਵਧੀਆ ਇਹਦੀ ਹਨਾ।
ਪਾਲਕ ਵਧੀਆ ਦੇ ਕੇ ਗਿਆ ਵਾ ਉਹ।
ਵਧੀਆ ਸਾਫ ਸੁਥਰੀ ਆ।
ਐ ਨਹੀਂ ਹੈ ਕਿ ਵੀ ਪੱਤੇ ਜਿਹੜੇ ਮਰੇ ਮਰੇ ਜੇ, ਮਤਲਬ ਉਹ ਹੈ ਨਹੀਂ ਨਾ ਗਲੇ ਜੇ ਹੋਏ ਨੇ।
ਇਹਦੇ ਕੋਲ ਤਾਂ ਕੋਈ ਸਾਗ ਵੀ ਬੜੀ ਵਧੀਆ ਹੁੰਦਾ। ਮੇਥੇ ਵੀ ਉਹਦੇ ਲਏ ਤੇ ਮੇਥੇ ਪੰਜ ਗੁੱਟੀਆਂ ਇਹ ਤੋਂ, ਜਿਹਦੇ ਜੀਤ ਆਈ ਹੋਈ ਸੀ, ਉਹ ਫਿਰ ਉਹਨੂੰ ਕੱਟ ਕੇ ਦਿੱਤੇ ਸਮਾਰ ਕੇ।
ਅੱਛਾ, ਮੇਥੇ ਦੀ ਵੀ ਡੈਡੀ ਨੇ ਦੋ ਗੁੱਟੀਆਂ ਲਈਆਂ ਨੇ, ਬਣਾ ਲਿਓ ਕੱਲ ਨੂੰ ਮੈਂ ਵਧੀਆ ਮੇਥੇ ਦੀਆਂ ਰੋਟੀਆਂ।
ਕਹਿੰਦੀ ਮੰਮੀ ਕੱਟ ਕੇ। ਚਲ ਕੋਈ ਨਾ। ਮੈਂ ਤਾਂ ਕਹਿੰਦੀ ਪਾ ਉਹਦੀ ਭੁਰਜੀ ਬਣਾ ਲਾਂਗੇ।
ਆਲੂ ਮੇਥੀ ਬਣਾ ਲਿਓ, ਉਹ ਵੀ ਵਧੀਆ ਬਣੂਗੀ।
ਹਾਂ, ਆਲੂ ਮੇਥੀ। ਪਤਾ ਕੀ ਆ, ਰੋਟੀਆਂ 'ਚ ਪਾਏ ਹੋਏ ਨਾ, ਇੱਕ ਤਾਂ ਮੇਰਾ ਬੀਪੀ ਵੱਧ, ਕੱਲ ਮੇਰਾ ਬੀਪੀ ਰੋਟੀਆਂ ਨੂੰ ਵਧਿਆ ਸੀ।
ਕਰ ਲਈ ਸਾਫ਼?
ਹੋਰ ਪਾਲਕ ਬਹੁਤ ਇੰਨੀ ਕੁ।
ਬਹੁਤ ਆ ਦਾਲ 'ਚ ਇੱਕ ਗੁੱਟੀ ਪਾ ਤਾਂ ਲਈ, ਹੋਰ ਕਿ ਆਪਾਂ ਕਿੰਨੀ ਪਾਣੀ ਆ, ਜ਼ਿਆਦਾ ਹੋ ਜਾਊਗੀ ਫਿਰ।
ਜਾਂ ਫਿਰ ਤੂੰ ਹੀ ਖਾਏਂਗੀ।
ਮੈਂ ਹੀ ਖਾਊਂਗੀ, ਹੋਰ ਫਿਰ ਕਿਹਨੇ ਖਾਣੀ ਆ।
ਤੜਕਾ ਟਮਾਟਰ ਟਮੂਟਰ ਪਾ ਕੇ ਵਧੀਆ ਬਣਾਵਾਂਗੇ।
ਮਸਾਲੇ ਕਰ ਲੈਂਦੇ ਆ ਤਿਆਰ ਆਪਾਂ। ਬਸ ਦਾਲ ਉਹ ਰਿੱਝ ਜੇ ਫਿਰ।
ਰਿੱਝੀ ਪਈ ਆ, ਕਮਲੀ ਹੋਈ ਪਈ ਆ ਰਿੱਝ ਰਿੱਝ।
ਚਾਹ ਰਿੱਝ ਰਿੱਝ ਕਮਲੀ ਹੁੰਦੀ ਹੈ, ਦਾਲ ਵੀ ਹੁੰਦੀ ਹੈ ਰਿੱਝ ਰਿੱਝ ਕਮਲੀ।
ਹਾਂ, ਉਹ 'ਚ ਕੜਛੀ ਫੇਰ ਕੇ ਦੇਖ ਬਈ ਉਹ ਪਾਣੀ ਪੂਣੀ ਪਾਊਗਾ।
ਓਕੇ ਜੀ, ਠੀਕ ਹੈ, ਦੇਖਦੇ ਆ। ਦਾਲ ਦੇਖੀਏ ਕੀ ਕੰਡੀਸ਼ਨ ਆ ਦਾਲ ਦੀ।
ਦੇਖ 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 ਦੇਖ।
ਚੱਕੀਏ ਜ਼ਰਾ ਤਾੜੀ, ਦਾਲ ਚੈੱਕ ਕਰੀਏ।
ਪਾਣੀ ਦੇਖੀ ਕਿੰਨਾ ਕੁ ਬੁੱਢੀ।
ਪਾਣੀ ਤਾਂ ਮੰਮੀ ਹੈਗਾ ਵਾ।
ਰਿੱਝਦੀ ਆ।
ਹਾਂਜੀ ਹਾਂਜੀ, ਰਿੱਝ ਰਹੀ ਹੈ ਦਾਲ ਤਾਂ। ਪਾਣੀ ਤਾਂ ਹੈਗਾ ਦਾਲ 'ਚ। ਢੱਕ ਕੇ ਰੱਖ ਦਿੰਦੇ ਹਾਂ, ਹਲੇ ਹਲੇ ਲੱਗੂਗਾ ਹਲੇ ਟਾਈਮ।
ਆ ਹੁਣ ਮਿੱਟੀ ਲਾਉਣ ਲੱਗੇ ਆ, ਇਹ ਕਾਲੀ ਨਹੀਂ ਹੋਊ। ਇਹ ਤੋਂ ਤਾਂ ਮਿੱਟੀ ਲੈ ਜੂ।
ਕਾਲਕ ਨਹੀਂ ਲੱਗਣੀ ਨਾ।
ਬਾਸ ਨਹੀਂ ਲੱਗਣੀ, ਕਾਲੀ ਨਹੀਂ ਨਾ ਹੋਣੀ ਇਹ।
ਪਿਆਜ਼ ਲੱਗੇ ਕੱਟਣਾ।
ਮੈਨੂੰ ਹਰੇ ਆ ਨੀਲੇ ਜਿਹੇ ਵਾਲੀ ਫੜਾ ਲਓ ਤੇ।
ਇਹ ਕਰਦੇ ਨਹੀਂ, ਆਹ ਚਾਕੂ ਹੈ ਨਹੀਂ ਇਹਨਾਂ ਤਿੱਖਾ।
ਉਹ ਚਾਕੂ ਹੈਗਾ, ਇਹ ਦੰਦਿਆਂ ਵਾਲਾ ਲੱਗੇ ਨਾ।
ਅੱਛਾ,
ਦੰਦਿਆਂ ਤਾਂ ਆ ਵੀ ਆ, ਇਹ ਬਾਹਲਾ ਤਿੱਖਾ
ਚੌਪਰ ਹੀ ਕਰ ਲਾਂਗੇ, ਥੋੜਾ ਮੋਟਾ ਮੋਟਾ ਜਿਹਾ ਪਿਆਜ਼ ਕੱਟ ਦਿਓ।
ਆ। ਧੋ ਲੈ ਟਮਾਟਰ।
ਹਾਂਜੀ ਹਾਂਜੀ, ਟਮਾਟਰ ਧੋ ਕੇ ਲੈ ਕੇ ਆਈ ਹਾਂ, ਹਰੀਆਂ ਮਿਰਚਾਂ ਧੋ ਕੇ ਲੈ ਕੇ ਆਈ ਹਾਂ, ਕਰਕੇ ਲੈ ਕੇ ਆਈ ਹਾਂ। ਆਹ ਲਸਣ ਤੇ ਅਦਰਕ ਆਪਣਾ ਪਿਆ ਵਾ, ਚੌਪ ਕਰ ਲਾਂਗੇ।
ਆ ਇਹ ਚ ਕਰ ਲਾ।
ਪਿਆਜ਼ ਤਾਂ ਮੈਂ ਕਿਹਾ ਕੱਟ ਲਏ ਆਪਾਂ ਨੇ, ਚੌਪਰ 'ਚ ਪਾਈਏ ਇਹਨਾਂ ਨੂੰ।
ਮੈਂ ਲਿਆਵਾਂ ਅੰਦਰੋਂ ਮੈਂ।
ਲੈ ਆਓ, ਤਦ ਤੱਕ ਮੈਂ ਪਿਆਜ਼ ਪਾ ਕੇ ਕਰਦੀ ਆ ਚੌਪ। ਪਿਆਜ਼ ਤਾਂ ਹੋ ਗਏ ਮੰਮੀ, ਟਮਾਟਰ ਤੇ ਬਾਕੀ ਇਹਦੇ 'ਚ ਪਾ ਕੇ ਕਰਨੀਆਂ ਨੇ।
ਕਰ ਲਾ ਕਰ ਲਾ ਵਿੱਚ ਹੀ।
ਸੱਤ ਹਰੀਆਂ ਮਿਰਚਾਂ ਲਈਆਂ ਨੇ, ਕਰਾਰਾ ਬਹੁਤ ਬਣ ਜਾਣਾ ਵਾ ਹਨਾ। ਲਸਣ
ਇਹ ਗੋਹਾ ਨਾ ਨਾ
ਹਾਂਜੀ।
ਗੋਹਾ ਨਾ ਨਾ।
ਦੇਖ ਲਓ ਜੇ ਲੋੜ ਹੈਗੀ ਆ ਲਾ ਦੋ, ਨਹੀਂ ਰਹਿਣ ਦੋ। ਰਿੱਝ ਗਈ ਵੈਸੇ ਦਾਲ?
ਦਾਲ ਦੇਖਣੀ ਪਊ।
ਹਰੀ ਮਿਰਚ ਵੀ ਪਾਤੀ, ਲਸਣ ਵੀ ਪਾਤਾ, ਅਦਰਕ ਵੀ ਪਾਤਾ। ਘੋੜਦੇ ਪਏ ਆ।
ਦਾਲ ਤਾਂ ਬਣ ਗਈ ਆ।
ਬਣ ਗਈ?
ਹੋਰ।
ਟਮਾਟਰ ਵੀ ਵਿੱਚ ਕਰ ਦਈਏ ਮੰਮੀ? ਬਾਕੀ ਤਾਂ ਸਾਰੇ ਪੀਸ ਤੇ ਮੈਂ। ਲਾ ਦੋ, ਲਾ ਦੋ। ਚਲੋ ਚਲੋ, ਗੱਲ ਹੀ ਬਣ ਰਹੀ ਹੈਗੀ ਮੰਮੀ।
ਗੱਲ ਤਾਂ ਬਣੂ।
ਬਣੂਗੀ। ਹੋ ਗਿਆ, ਹੋ ਗਿਆ, ਹੋ ਗਿਆ। Very good.
ਹੋ ਤਾਂ ਗਿਆ।
ਇੱਕ ਤਾਂ ਹੋ ਗਿਆ ਹਰਾ।
ਪੂਰਾ ਪੂਰਾ।
ਪੀਸਿਆ ਗਿਆ ਨਾ ਜਮਾ?
ਜਮਾ ਪੀਸਿਆ ਗਿਆ। ਉਹ ਤੜਕਾ ਲਾ ਦਈਏ?
ਹਾਂ। ਹੈ?
ਤੜਕਾ।
ਹਾਂਜੀ, ਹੁਣ ਦਾਲ ਬਣ ਗਈ ਆਪਣੀ?
ਦਾਲ ਬਣੀ ਪਈ ਆ, ਰਿੱਝੀ ਪਈ ਆ, ਬਿੰਦ ਲੱਗੀ ਆ ਉਹਨੂੰ ਦਾਲ ਨੂੰ।
ਦਾਲ ਨੂੰ ਵੈਸੇ ਲੱਗਿਆ ਤਾਂ ਮਤਲਬ 45 ਕੁ ਮਿੰਟ ਹੀ ਲੱਗੇ ਨੇ।
ਹਾਂ, 45 ਕੁ ਮਿੰਟ ਲੱਗ ਗਏ। ਹਾਰੀ ਚ ਤਾਂ ਬਹੁਤ ਛੇਤੀ ਬਣਦੀ ਆ ਦਾਲ।
ਜ਼ਿਆਦਾ ਰੱਖ ਦੋ ਮੰਮੀ, ਚੱਲ ਅੱਗ ਮੱਚ ਗਈ, ਰੱਖ ਦੋ ਉੱਤੇ। ਕਰਿਆ ਹੋਇਆ, ਅੱਗ ਲਾਈ ਹੋਈ ਆ ਚੁੱਲ੍ਹੇ ਤਾਂ ਮੰਮੀ ਹੂੰ। ਹਾਂ,
ਇਹ ਵਿੱਚ ਨਹੀਂ ਵੜਦੀ ਇਹ।
ਥੋੜਾ ਫਾਈਨਲੀ ਅੱਗ ਮੱਚ ਗਈ। ਚਲੋ ਮੰਮੀ, ਤਾਂ ਹੀ ਕਹਿੰਦੇ ਜਿਹੜੇ ਬੰਦਾ ਤਜਰਬੇ ਵਾਲਾ ਹੁੰਦਾ ਨਾ, ਇਹ ਕੰਮ ਉਹੀ ਕਰ ਸਕਦਾ ਵਾ, ਹੋਰ ਕੋਈ ਨਹੀਂ ਕਰ ਸਕਦਾ ਹੈਗਾ। ਦੇਖੋ ਹੁਣ
ਦੂਏ ਤਾਂ ਬੰਦੇ ਭੱਜ ਜਾਂਦੇ ਨੇ ਛੱਡ ਕੇ।
ਤਾਂ ਬਿਲਕੁਲ ਭੱਜ ਜਾਂਦੇ ਨੇ ਛੱਡ ਕੇ। ਚਲੋ ਕੜਾਹੀ ਰੱਖ ਦੋ ਹੁਣ, ਅੱਗ ਮੱਚ ਗਈ ਪੂਰੀ। ਚਲੋ।
ਇਹ ਨਾ ਗਿੱਲਾ ਹੋ ਗਿਆ। ਇਹ ਚੁੱਲ੍ਹਾ ਗਿੱਲਾ ਹੋ ਗਿਆ।
ਚੁੱਲ੍ਹਾ ਫਿਰ ਮੰਮੀ ਉਧਰ ਬਾਰਿਸ਼ ਹੋਈ ਆ ਨਾ, ਬਾਰਿਸ਼ ਕਰਕੇ ਫਿਰ ਫਰਕ ਤਾਂ ਪੈਂਦਾ ਹੀ ਆ।
ਉਹ ਰਾਤ ਨੂੰ ਪਤਾ ਨਹੀਂ ਲੱਗਿਆ, ਪਾਣੀ ਪੈ ਗਿਆ। ਚੱਲ, ਮੇਰੇ ਤਾਂ ਅੱਖਾਂ 'ਚੋਂ ਹੀ ਪਾਣੀ ਨਿਕਲਿਆ ਆ।
ਧੂੰਆਂ ਹੀ ਇੰਨਾ ਨਿਕਲਿਆ ਵਾ, ਅੱਖਾਂ 'ਚ ਪਾਣੀ ਤਾਂ ਨਿਕਲਣਾ ਹੀ ਆ। ਸ਼ੁਕਰ ਕਰੋ ਮੱਚ ਗਿਆ ਚੁੱਲ੍ਹਾ, ਟਾਈਮ ਹੀ ਬੜਾ ਲਾਤਾ।
ਹੁਣ ਇਹਨੂੰ ਦੁਬਾਰਾ ਦੁਬਾਰਾ ਮਿੱਟੀ ਲਾਉਂਗੀ ਇਹਨੂੰ ਸਮਾਰ ਕੇ।
ਘਿਓ ਵੀ ਠੰਡਾ ਹੋ ਗਿਆ। ਚਲੋ ਫਾਈਨਲੀ ਘਿਓ ਗਰਮ ਹੋ ਗਿਆ।
ਹੁਣ ਤਾਂ ਹੋ ਜੂ।
ਅੱਗ ਮੱਚਦੀ ਰਹੇ ਨਾ, ਫੇਰ ਨਹੀਂ ਕਿਤੇ ਜਾਂਦਾ ਹੈਗਾ, ਹਨਾ ਮੰਮੀ?
ਨਹੀਂ, ਹੁਣ ਨਹੀਂ ਪੁੱਛਦੀ।
ਚਲੋ ਪਿਆਜ਼ ਵੀ ਪਾਓ, ਇਹਦੇ ਸਾਰੇ ਪਾ ਦਿਓ,
ਪਹਿਲਾਂ ਤੂੰ ਤਿਆਰ ਨਹੀਂ ਕਰਦੀ ਕੁਛ।
ਪਾ ਦਿਓ ਪਾ ਦਿਓ। ਚਲੋ ਹਲਦੀ ਦਾਲ ਚ ਪਾਈ ਤਾਂ ਹੋਈ ਆ।
ਕੀ ਪਾਉਣਾ ਹੁਣ?
ਹਲਕਾ ਨਮਕ ਪਾ ਦਿਓ ਬਸ, ਅੱਧਾ ਕੁ ਚਮਚਾ ਪਾਇਓ, ਜ਼ਿਆਦਾ ਨਾ ਫਿਰ ਜ਼ਿਆਦਾ ਜ਼ਿਆਦਾ ਹੋ ਜਾਂਦਾ ਨਾ ਫਿਰ ਉਹੀ ਆ।
ਮਿਰਚ ਵੀ ਪਾਈ ਹੋਈ ਮੈਂ ਕਿਹਾ।
ਮਿਰਚ ਹਲਕੀ ਜਿਹੀ ਪਾ ਦਿਓ, ਲਾਲ ਮਿਰਚ ਬਸ, ਬਸ ਹਲਕੀ ਜਿਹੀ ਹਲਦੀ ਪਾ ਦਿਓ ਬਸ, ਬਸ ਗਰਮ ਮਸਾਲਾ ਪਾ ਦਿਓ। ਚਲੋ। ਮੰਮੀ ਕਲਕੱਤੇ ਤੁਸੀਂ ਕਿੰਨੇ ਸਾਲ ਰਹਿ ਕੇ ਆਏ ਹੋ?
2.5-3 ਕੁ ਸਾਲ ਰਹੀ ਸੀ ਮੈਂ ਤਾਂ ਫੇਰ ਉੱਥੇ, ਜਾਂ ਕਹਿੰਦੇ ਆ ਕਿ ਬੰਦਿਆਂ ਨੂੰ ਮਾਰੀ ਜਾਂਦੇ ਨੇ, ਹੱਲਾ ਜੇ ਵਾਂਗੂ ਹੋ ਗਿਆ ਸੀ।
2.5-3 ਸਾਲ। ਕੀ ਉਹ ਕੀ ਜਦੋਂ ਹੱਲਿਆਂ ਦਾ ਕੰਮ ਸ਼ੁਰੂ ਹੋ ਗਿਆ ਸੀ?
ਹੱਲਿਆਂ ਦਾ ਨਹੀਂ, ਹੱਲੇ ਜੇ ਵਾਂਗੂ ਉੱਥੇ ਪੰਜਾਬੀਆਂ ਨੂੰ ਮਾਰਦੇ ਤੇ ਫਿਰ ਮੈਂ ਤਾਂ ਆ ਗਈ ਸੀ ਇੱਥੇ, ਫਿਰ ਪਾਪਾ ਵੀ ਆ ਗਿਆ ਸੀ ਫਿਰ।
ਅੱਛਾ, ਡੈਡੀ ਵੀ ਆ ਗਏ ਸੀ ਹਨਾ। ਆ ਤੜਕੇ ਵਾਲਾ ਪਾਣੀ ਹੈਗਾ ਆਹ ਪਾਇਆ ਜਿਹੜਾ, ਪਾ ਦਿਓ ਇਹਦੇ ਚ ਚੱਕ ਕੇ, ਥੋੜਾ ਰਹਿ ਗਿਆ ਹੋਰ ਕੀ।
ਕੌਣ ਆਇਆ?
ਹਾਂਜੀ
ਕੌਣ ਆ ਗਿਆ?
ਆਇਆ ਤਾਂ ਕੋਈ ਵੀ ਨਹੀਂ ਹੈਗਾ ਮੰਮੀ ਉੱਧਰ। ਚੱਲ
ਲੈ ਉਰੇ ਕਰ, ਮੈਂ ਹਲਾਵਾਂ। ਉਰੇ ਤਾਂ ਫੜਾ ਕੱਢਤੀ, ਕਿੱਧਰ ਮਾਰਤੀ ਭਗਾ ਕੇ। ਆਪਾਂ ਪਾਲਕ।
ਪਾਣੀ ਲੈ ਆਏ, ਇਹ ਚ ਪਾਲਕ ਪਾਈਏ ਹੁਣ, ਧੋ ਦਾਂਗੇ ਪਾਲਕ।
ਹਾਂ, ਪਾਓ ਪਾਓ ਵਿੱਚ, ਕੋਲੇ ਨੂੰ ਕਰ ਲਾ ਤੂੰ ਹੱਥ।
ਪਾਲਕ ਭਿਉਂਤੀ ਪਾਣੀ ਚ। ਤੜਕਾ ਦੇਖੋ ਬਣ ਗਿਆ ਆਪਣਾ,
ਹਾਂ ਹਾਂ,
ਬਣ ਗਿਆ, ਭੁੱਜ ਗਿਆ ਤੜਕਾ।
ਹੋਰ ਲੱਗ ਜਾਵੇ।
ਕਿ ਹੋਰ ਥੋੜਾ ਕਰ ਲਈਏ ਸੇਕ, ਮੈਂ ਕਹਿੰਦੀ ਹੋਰ ਲਵਾ ਲਓ
ਨਹੀਂ, ਲੱਗ ਲੈਂਦੇ ਸੇਕ। ਆ ਲੱਕੜ ਜੀ ਥੋੜੀ ਜਿਹੀ ਕਹਾਂ ਨੂੰ ਕਰਦੇ, ਪਾਥੀਆਂ ਜਿਹੀ ਧੂੰਆਂ ਕਰ ਦਿੰਦੀਆਂ ਨੇ।
ਥੋੜਾ। ਪਾਥੀਆਂ ਨਾਲ ਤਾਂ ਫਿਰ ਧੂੰਆਂ ਹੋਊਗਾ ਹੀ, ਲੱਕੜਾਂ ਨਾਲ ਹਲੇ ਸਹੀ ਰਹਿ ਜਾਂਦਾ ਵਾ।
ਕੱਲ ਦਾ ਦਿਨ ਹੋਰ ਦੱਸਿਆ ਮੀਂਹ,
ਕੱਲ ਦਾ ਦਿਨ, ਹਾਂਜੀ ਕੱਲ ਦਾ ਦਿਨ ਦੱਸਿਆ ਹੋਇਆ, ਬਾਕੀ ਦੇਖੋ ਫਿਰ।
ਕੱਲ ਦਾ ਮੀਂਹ ਪੈ ਕੇ ਫਿਰ ਦੇਖੀ
ਫਿਰ ਤਾਂ ਧੁੱਪਾਂ ਹੀ ਨਿਕਲਣੀਆਂ ਨੇ।
ਤੇ ਧੁੱਪੇ ਹੀ ਨਿਕਲਣੀਆਂ ਨੇ ਫਿਰ।
ਚਾਹ ਦਾ ਟਾਈਮ ਹੋ ਗਿਆ ਯਾਰ ਹੁਣ।
ਯਾਰ ਮੈਂ ਤਾਂ ਸਿੰਪਲ ਰੋਟੀ ਖਾਣੀ ਆ, ਮੈਂ ਨਹੀਂ ਉਹ ਖਾਣੀ। ਕੱਲ ਕੱਲ ਮੈਂ ਆਟਾ ਵੀ ਗੁੰਨਣਾ ਪੈਣਾ, ਮੇਰਾ ਬੀਪੀ ਵੱਧ ਗਿਆ ਕੱਲ।
ਸਿੰਪਲ ਬਣਾ ਦਿੰਦੇ ਆ, ਸਿੰਪਲ ਖਾ ਲਓ। ਫਿਰ ਤੁਸੀਂ ਇਹ ਚੀਜ਼ਾਂ ਨਾ ਖਾਇਆ ਕਰੋ ਜਿਹਨਾਂ ਤੁਹਾਨੂੰ ਹੁੰਦੀ ਆ ਪ੍ਰੋਬਲਮ।
ਨੂਣ ਵਾਲੀ ਰੋਟੀ ਸੀ ਨਾ।
ਨਮਕ ਘੱਟ ਖਾਇਆ ਕਰੋ।
ਮੈਂ ਦਾਲ ਪਾਣੀ 'ਚ ਪਹਿਲਾਂ ਨਿਮਕ ਘੱਟ ਪਾਉਂਦੀ ਹਾਂ, ਮਗਰੋਂ ਮੈਂ ਕਹਿੰਦੀ ਵੀ ਜਿਹੜਾ ਪਾਉਣਾ ਪਾ ਲਓ, ਕਾਲੀ ਮਿਰਚ ਪਾ ਲਓ, ਕਾਲਾ ਲੂਣ ਪਾ ਲਓ।
ਉਹ ਨਮਕ ਦਾ ਮੰਮੀ ਇੰਨਾ ਕੋਈ ਨਹੀਂ ਹੁੰਦਾ, ਨਮਕ ਤਾਂ ਜਿੰਨਾ ਘੱਟ ਰੱਖੋ ਨਾ ਉਨਾ ਹੀ ਵਧੀਆ ਵਾ।
ਓਨਾ ਕੁ ਰੱਖੋ, ਆਪਾਂ ਨੂੰ ਆਪਣੀ ਸਿਹਤ ਦਾ ਪਤਾ ਤਾਂ ਹੁੰਦਾ ਹੀ ਆ।
ਹੂੰ।
ਠੀਕ ਆ ਨਾ? ਇਹ ਰਾਤ ਮਤਲਬ ਡੈਡੀ ਨੇ ਉੱਥੇ ਪਿੰਡ ਜਾ ਕੇ ਕੁਝ ਖਾਧਾ ਹੋਣਾ ਮਿੱਠਾ।
ਤਾਂ ਹੀ ਸ਼ੂਗਰ ਵਧਿਆ ਦੀ ਰਾਤ।
ਰਾਤ ਤਾਂ ਹੀ, ਹਾਂ, ਰਾਤ ਤਾਂ ਹੀ ਸ਼ੂਗਰ ਵਧੀਆ ਹੋਇਆ ਜੀ। ਕਹਿੰਦੇ ਮੈਂ ਸ਼ੂਗਰ ਦੀ ਗੋਲੀ ਲੈਣੀ ਆ।
ਫੇਰ ਬੜੀ ਗੋਲੀ ਲੈ ਕੇ ਗਿਆ ਸ਼ੂਗਰ ਦੀ।
ਹਾਂ, ਫਿਰ ਵੱਡੀ ਗੋਲੀ, ਜਿਹੜੀ ਪੂਰੀ ਗੋਲੀ ਲਈ, ਅੱਧੀ ਨਹੀਂ ਪੂਰੀ। ਆਪਾਂ ਨੂੰ ਜਦੋਂ ਆਪਣੀ ਸਿਹਤ ਦਾ ਪਤਾ, ਆਪਾਂ ਉਸ ਚੀਜ਼ ਤੇ ਕੰਟਰੋਲ ਕਰ ਲਓ।
ਮਸਾਲੇ ਦਾ ਦੇਖ ਲਾ ਕਿੰਨੀ ਬਾਸਨਾ ਆ ਗਈ।
ਖੁਸ਼ਬੂ ਆਉਣ ਲੱਗ ਗਈ ਨਾ।
ਵਧੀਆ।
ਬਣ ਤਾਂ ਗਿਆ ਤੜਕਾ ਲੈ।
ਹੂੰ।
ਧੋ ਲਈ ਸੀ ਪਾਲਕ। ਮੈਂ ਕਿਹਾ ਧੋ ਲਈ ਸੀ ਪਾਲਕ ਪਾਣੀ ਚ ਪਾ ਕੇ।
ਧੋ ਕੇ ਸਮਾਰ ਕੇ ਹੁਣ ਵਿੱਚ ਸਿੱਟਣ ਲੱਗੇ ਆਪਾਂ।
ਹੂੰ।
ਇਹਦਾ ਜਦ ਵੀ ਬਣਾਉਣੀ ਹੈ ਨਾ ਸਬਜ਼ੀ, ਕੱਲਾ ਕੱਲਾ ਪੱਤਾ ਆਪਾਂ ਸਾਫ਼ ਕਰੋ।
ਹੂੰ।
ਫੇਰ ਧੋ ਲਓ ਉਹਨੂੰ ਸਮਾਰ ਕੇ।
ਲੈ ਹੁਣ ਅੱਗ ਵੀ ਤੇਜ਼ ਹੋ ਗਈ।
ਹੁਣ ਤਾਂ ਉਹ ਚਿੱਟੇ ਕਾਗਜ਼ ਆ।
ਹੂੰ। ਇਹ ਨਹੀਂ ਇੰਨੀ ਕੁ ਹੋ ਜਾਣਾ ਜਦ ਬਣ ਗਈ।
ਇਹ ਤਾਂ ਉਹੀ ਚੁੰਗੜ ਜੂ।
ਇਹਨੂੰ ਤਾਂ ਰਿੱਝ ਰਿੱਝ ਕੇ ਥੋੜੀ ਜਿਹੀ ਹੋ ਜਾਣਾ ਇਹਨੇ, ਹਨਾ?
ਹੋਰ।
ਹਾਂਜੀ।
ਚਾਹ ਪੀਣ ਚਲੇ ਗਏ ਸੀ ਨੱਥਾ ਸਿੰਘ ਦੇ।
ਇਹਦਾ ਤੁਸੀਂ ਚਾਹ ਪੀ ਵੀ ਆਏ?
ਹਾਂ, ਫਿਰ ਨਾਲ ਉਹਨੇ ਉਹਦੀ ਨੂੰਹ ਨੇ ਪਕੌੜੇ ਬਣਾ ਲਏ ਫਿਰ ਗੋਭੀ ਦੇ।
ਲੈ, ਨੱਥੇ ਨੇ।
ਕਿਹਦੀ ਨੇ?
ਫਿਰ ਉਹ ਛਕਣ ਲੱਗ ਗਏ।
ਨਹੀਂ, ਫਿਰ ਤੁਸੀਂ ਹੁਣ ਚਾਹ ਪੀਣੀ ਨਹੀਂ?
ਨਾ, ਹੁਣ ਕੀ ਪੀਣੀ।
ਫਿਰ ਅਸੀਂ ਤਾਂ ਤੁਹਾਡੀ ਵੇਟ ਕਰੀ ਜਾਂਦੇ ਸੀ ਵੀ ਤੁਸੀਂ ਆਓਗੇ, ਚਾਹ ਨੂੰ ਕਹੋਗੇ।
ਤੇ ਤਾਂ ਤੇਰੀ ਮੰਮੀ ਨੂੰ ਪੁੱਛਿਆ ਕਰ, ਇੱਕ ਅੱਧੇ ਪੀਣੀ।
ਲੈ ਮੰਮੀ ਨੂੰ ਪੁੱਛਿਆ ਕਰ, ਮੰਮੀ ਦੇ ਤਾਂ ਦੋ ਢਿੱਡ ਲੱਗੇ ਹੋਏ ਨੇ, ਮੈਂ ਸਵੇਰ ਦੀ ਰੋਟੀ ਨਹੀਂ ਖਾਧੀ।
ਲੈ। ਹੋਰ ਕੀ, ਅਸੀਂ ਤਾਂ ਤੁਹਾਡੀ ਵੇਟ ਕਰੀ ਜਾਂਦੇ ਸੀਗੇ।
ਤੁਸੀਂ ਤਾਂ ਰੋਟੀ ਵੀ ਖਾ ਲਈ।
ਵਾਹਿਗੁਰੂ।
ਮੈਂ ਕਿਹਾ ਤੁਸੀਂ ਆਓਗੇ ਫਿਰ ਚਾਹ ਬਣਾਵਾਂਗੇ।
ਮੈਂ ਤਾਂ ਰੋਟੀ ਵੀ ਨਹੀਂ ਖਾਧੀ ਸਵੇਰ ਦੀ।
ਪਿੱਛੇ ਦਾਤੀ ਪਈ ਹੈ, ਧਿਆਨ ਨਾਲ। ਪਿੱਛੇ ਤੁਹਾਡੇ ਹੱਥ ਜਾਂ ਮਾੜਾ ਕਰਕੇ ਸਾਈਡ ਤੇ ਕਰ ਦੋ ਦਾਤੀ ਨੂੰ। ਲੈ, ਆਪਾਂ ਤਾਂ ਮਾਮੇ ਇਹਨਾਂ ਦੀ ਵੇਟ ਕਰਦੇ ਰਹਿ ਗਏ, ਡੈਡੀ ਦੀ ਵੀ।
ਬਸ ਬਾਕੀ ਧੋਤੀ ਰਹਿ ਗਈ ਮੂੰਹ ਤੇ।
ਹਾਂ, ਦੇਖੀ ਪਾਲਕ ਮੰਮੀ ਕਿੰਨੀ ਥੋੜੀ ਜਿਹੀ ਬਣ ਗਈ ਨਾ।
ਦੇਖ ਲਾ ਸਾਰੀ ਦਬ ਗਈ ਵਿੱਚ।
ਇੱਕ ਗੁੱਟੀ ਸੀਗੀ ਪੂਰੀ। ਦਾਲ ਕੱਢ ਲਓ ਥਾਲੀ ਚ।
ਹੈ ਨਹੀਂ, ਤਾਂ ਤੱਤੀ ਪਈ ਆ।
ਫਿਰ ਕੱਪੜਾ ਲੈ ਲਓ ਨਾ ਕੋਈ, ਤੁਸੀਂ ਹੱਥ ਨਾਲ ਹੀ ਤਾਂ ਕਰੀ ਜਾਂਦੇ ਹੋ, ਹੱਥ ਨਾਲ ਥੋੜੀ ਚੱਕਿਆ ਜਾਊ ਮੰਮੀ, ਗਰਮ ਪਈ ਹੋਣੀ ਆ ਤਾਂ। ਹੋਰ ਕੀ, ਕੱਢ ਲਓ। ਚਲੋ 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 ਚਲੋ।
ਤੂੰ ਤਾਂ ਚਲੋ ਚਲੋ ਹੀ ਕਰੀ ਜਾਇਆ ਕਰ, ਤੂੰ ਨਾ ਹੱਥ ਪੱਲਾ ਲਾਈ ਕੋਈ। ਚਲੋ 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 ਚਲੋ। ਲੈ ਦੇਖ ਤਾਂ ਕਿੰਨੀ ਛੇਤੀ ਬਣੀ ਜਾਂਦਾ।
ਚਲੋ ਚਲੋ ਮੰਮੀ ਪਾਓ।
ਤੂੰ ਦੇਖ ਲੈ ਹੁਣ।
ਪਾਓ ਦਾਲ। ਪਾਲਕ ਨੂੰ ਵੀ ਲੱਗ ਗਿਆ ਨਾ ਸੇਕ। ਪਾ ਦੋ ਪਾ ਦੋ।
ਸਬਜ਼ੀ ਵਾਲਾ ਦੇਖ ਲੈ। ਪਾ ਦੋ, ਪਾ ਦੋ, ਪਾ ਦੋ। ਚਲੋ।
ਪਾ ਦੇ ਪਾ ਦੇ ਕਰੀ ਜਾਂਦੇ, ਹੱਥ ਜਲਦੇ ਨੇ। ਪਾ ਦੇ ਪਾ ਦੇ ਪਾ ਦੇ ਪਾ ਦੇ। ਹਾਂ।
ਹਾਂ, ਅੱਛਾ, ਚਲੋ ਚਲੋ। ਦਾਲ ਪਾਲਕ ਬਣ ਗਈ ਆਪਣੀ।
ਹੱਥ ਤਾਂ ਜਲਦੇ ਨੇ, ਮੈਨੂੰ ਕਹੀ ਜਾਂਦੇ ਪਾ ਦੇ ਪਾ ਦੇ, ਆਪ ਤਾਂ ਕੈਮਰਾ ਜਿਹਾ ਲੈ ਕੇ ਖੜ ਜਾਂਦੀ ਆ।
ਆਪ ਕੈਮਰਾ ਲੈ ਕੇ ਖੜ ਨਹੀਂ ਜਾਂਦੀ, ਆਪ ਕੈਮਰਾ ਲੈ ਕੇ ਬਹਿ ਜਾਂਦੀ ਆ, ਐਂ ਕਹੋ। ਇਹ ਚ ਪਾਣੀ ਇੱਕ ਮਿੰਟ ਥੋੜਾ ਜਿਹਾ।
ਪਾ ਦੇ ਪਾ ਦੇ ਤੂੰ।
ਚਲੋ।
ਮੈਂ ਬਣਾਵਾਂ ਗਲਤ ਬਣੂ?
ਨਾ ਨਾ, ਤੁਸੀਂ ਕੋਈ ਕੰਮ ਕਰੋ, ਮਾੜਾ ਹੋ ਸਕਦਾ? ਬਿਲਕੁਲ ਵੀ ਨਹੀਂ ਹੋ ਸਕਦਾ। ਮੰਮੀ, ਦਾਲ ਤਾਂ ਲੱਗਦਾ ਆਪਣੀ ਬਣ ਗਈ ਹੈ ਨਾ?
ਦਾਲ ਤਾਂ ਬਣੀ ਪਈ ਆ ਨਾ, ਦੇਖ ਤਾਂ।
ਕੀ ਦੇਸੀ ਘਿਓ ਪਾਉਣਾ ਥੋੜਾ ਜਿਹਾ?
ਹਾਂ, ਮਾੜਾ ਜਿਹਾ ਦੇਸੀ ਘਿਓ ਪਾ ਦਿੰਦੀ ਆ।
ਪਾ ਲਓ, ਚਲੋ ਪਾ ਦੋ, ਪਾ ਦੋ, ਪਾ ਦੋ। ਦੇਸੀ ਘਿਓ ਦਾ ਤਾਂ ਫਾਇਦਾ ਹੀ ਆ। ਜਿਹੜਾ ਕਿ ਖਾਊਗਾ ਉਂਗਲਾਂ ਚੱਟਦਾ ਰਹਿ ਜੂ ਹੈ।
ਲੈ ਦੇਖ ਲੈ, ਬਣੀ ਵੀ ਤੂੰ ਦੇਖ ਕਿੰਨੀ ਜਲਦੀ ਆ ਹਾਰੀ ਤੇ।
ਟਾਈਮ ਡੈਡੀ ਨੇ ਟੇਸਟ ਨਹੀਂ ਕਰਨੀ। ਡੈਡੀ ਪਕੌੜੇ ਖਾ ਕੇ ਆਏ ਨੇ, ਗੋਭੀ ਵਾਲੇ ਪਕੌੜੇ ਖਾਦੇ ਨੇ ਉਹਨਾਂ ਨੇ। ਹੁਣ ਦਾਲ ਖਾਣਗੇ, ਦਾਲ ਖਾ ਕੇ ਉਹਨਾਂ ਟੇਸਟ ਵੀ ਖਰਾਬ ਹੋ ਜੂ।
ਦੇਖ ਲਾ ਸਾਡਾ ਜਿਗਰਾ ਦੇਖ ਲਾ, ਸੀ ਅਜੇ ਮੈਂ ਰੋਟੀ ਵੀ ਨਹੀਂ ਖਾਧੀ।
ਸਹੀ ਗੱਲ ਆ, ਦੇਖ ਲਾ ਮੰਮੀ, ਹਨਾ? ਆਪਾਂ ਤਾਂ ਫਿਰ ਵੇਟ ਹੀ ਕਰਦੇ ਰਹਿ ਗਏ ਡੈਡੀ ਦੀ। ਵੀ ਹਾਂ।
ਚਾਹ ਨੂੰ ਵੀ ਦੇਖਦੇ ਰਹੇ, ਚਾਹ ਬਣਾਉਣੇ ਆ, ਆ ਜਾਣ ਦੇ ਕਹੀਂ ਡੈਡੀ ਨੂੰ।
ਚਾਹ ਤਾਂ ਪੀਣੀ ਹੁਣ ਬੰਦ ਕਰਨੀ ਪੈਣੀ ਹੈ, ਸ਼ੂਗਰ ਵੱਧਦੀ ਹੈ।
ਮਿੱਠਾ ਨਾ ਪਾਵੋ ਜੇ ਸ਼ੂਗਰ ਵੱਧਦੀ ਆ।
ਉਹ ਤਾਂ ਫਿਰ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ। ਹਾਂ, ਜਦੋਂ ਆਪਾਂ ਨੂੰ ਪਤਾ ਹੀ ਆ ਪ੍ਰੋਬਲਮ ਹੈਗੀ ਆ, ਫਿਰ ਆਪਾਂ ਕਰਦੇ ਕਾਹਤੇ ਆ ਇਹੋ ਜਿਹਾ ਕੰਮ?
ਤੂੰ ਇਸੇ ਤੜਕੇ।
ਲਓ ਮੰਮੀ, ਡੈਡੀ ਨੂੰ ਕਰਾ ਦਿੰਦੇ ਆ ਟੇਸਟ। ਪਾ ਥੋੜੀ ਜਿਹੀ ਦਾਲ, ਟੇਸਟ ਕਰਕੇ ਦੱਸ ਦੇਣਗੇ। ਬਸ ਬਹੁਤ ਆ। ਕਰਾ ਕੇ ਆਨੀ ਆ ਟੇਸਟ ਡੈਡੀ ਨੂੰ, ਕਿਵੇਂ ਦਾ ਬਣੀ ਆ ਦੱਸਣਗੇ।
ਨਵੀਂ ਡਿਸ਼ ਹੀ ਕੱਢ ਲੈਂਦੇ ਹਾਂ ਕੋਈ।
ਡਿਸ਼ਿਜ਼ ਤਾਂ ਬਥੇਰੀਆਂ ਨੇ, ਜਿੰਨੀਆਂ ਮਰਜ਼ੀਆਂ ਬਣਾਈ ਜਾਓ, ਘੱਟ ਆ ਕੋਈ?
ਬਹੁਤ ਹੀ ਵਧੀਆ ਦਾਲ।
ਟੇਸਟੀ ਬਣੀ ਆ।
ਟੇਸਟੀ ਕਿਉਂ, ਵੱਟ ਕੱਢੇ ਪਏ ਨੇ ਦਾਲ ਦੇ।
ਮੈਂ ਬਣਾਵਾਂ ਕੋਈ ਮਾੜੀ ਹੋ ਸਕਦੀ ਆ?
ਵੱਟ ਕੱਢੇ ਪਏ ਨੇ।
ਹੂੰ।
ਪਾਲਕ ਨਾਲ ਵਧੀਆ ਬਣ ਗਈ।
ਪਾਲਕ ਨਾਲ ਤਾਂ ਹੋਰ ਵੀ ਜ਼ਿਆਦਾ ਵਧੀਆ ਬਣੀ ਆ। 101% ਠੀਕ ਪਈ ਹੈ।
ਤੁਸੀਂ ਇੱਧਰ ਆ ਰਹੇ ਹੋ?
ਮੈਂ ਇੱਧਰ ਪਈ ਨਹੀਂ ਆ।
ਦਾਲ ਤਾਂ ਬਣ ਗਈ ਹੈ ਨਾ ਆਪਣੀ?
ਆਹ ਲੈ, ਦਾਲ ਵਧੀਆ ਬਣੀ ਹੋਈ ਹੈ, ਬਹੁਤ ਵਧੀਆ।
ਸੱਚੀ?
ਹੂੰ।
ਮੈਂ ਬਣਾਵਾਂ ਕੋਈ ਮਾੜੀ ਚੀਜ਼ ਬਣ ਸਕਦੀ ਆ?
ਤੁਸੀਂ ਤਾਂ ਫਿਰ ਤੁਹਾਡੇ ਤਾਂ ਕੀ ਕਹਿਣੇ ਨੇ ਹੁਣ।
50,000 ਦਾ ਕੈਮਰਾ ਚੱਲ ਰਿਹਾ, ਕੀ ਗੱਲ ਹੈ?
ਹਾਂ। ਹਾਂਜੀ, ਹੋਰ ਕੋਈ ਗੱਲਬਾਤ?
ਹੋਰ ਗੱਲਬਾਤ ਬਸ ਠੀਕ ਹੈ। ਹੁਣ ਦੇ ਆਪਣੇ ਚੁੱਲ੍ਹਾ ਕਹਿੰਦੇ ਲੈਣ ਜਾਣਾ।
ਤੁਸੀਂ ਤਾਂ ਮੈਨੂੰ ਲਾਰਾ ਲਾਤਾ।
ਲਾਰਾ ਲਾਤਾ।
ਮੈਂ ਤਾਂ ਕਰਦੀ ਵੇਟ ਕਰਦੀ ਆ।
ਫਿਰ ਅਗਲੇ ਹਫ਼ਤੇ ਸਹੀ।
ਲੈ, ਅਗਲੇ ਹਫਤੇ ਸਹੀ, ਫਿਰ ਅਗਲੇ ਹਫਤੇ, ਫਿਰ ਅਗਲੇ ਹਫਤੇ। ਟਾਈਮ ਜਿਹਾ ਕਢਾਈ ਜਾਂਦੇ ਹੋ ਤੁਸੀਂ ਤਾਂ।
ਕੱਢ ਕੇ ਲਿਆਵਾਂ, ਘਰ ਬੈਠਾਂਗੇ।
ਗੱਡੀ ਕੱਢਣ ਦੀ ਤਾਂ ਕਾਹਲੀ ਪਈ ਜਾਂਦੀ ਹੈ ਨਾ।
ਚਲੋ।
ਮੰਮੀ, ਦਾਲ ਹੁਣ ਲਾ ਲਈਏ ਆਪਾਂ ਚੁੱਲ੍ਹੇ ਤੋਂ?
ਹਾਂਜੀ, ਦਾਲ ਬਣੀ ਪਈ, ਅੰਦਰ ਲੈ ਕੇ ਚੱਲੀਏ।
ਦਾਲ ਤਾਂ ਹੁਣ ਬਣ ਗਈ ਆ ਪੂਰੀ। ਓਹੋ, ਤਾਂ ਗਈ ਹੁਣ।
ਵਾਹਿਗੁਰੂ।
ਅੰਦਰ ਲੈ ਕੇ ਚੱਲੀਏ ਫਿਰ। ਬਹੁਤ ਵਧੀਆ ਬਣੀ ਦਾਲ। ਮੈਂ ਤਾਂ ਮੰਮੀ ਨੇ ਬਣਾਈ ਹੈ ਡੈਡੀ।
ਦਾਲ ਬੜੀ ਵਧੀਆ ਬਣੀ ਹੈ। ਦਾਲ 100% ਨਹੀਂ, 101% ਹੈ।
ਹੋਪ ਸੋ ਤੁਹਾਨੂੰ ਅੱਜ ਦੀ ਜਿਹੜੀ ਰੈਸਪੀ ਆ ਉਹ ਪਸੰਦ ਆਈ ਹੋਏਗੀ। ਮਿਲਾਂਗੇ ਅਸੀਂ ਤੁਹਾਨੂੰ ਇੱਕ ਨਵੀਂ ਰੈਸਪੀ ਦੇ ਨਾਲ, ਇੱਕ ਨਵੀਂ ਵੀਡੀਓ ਦੇ ਨਾਲ। ਤੇ ਜਾਂਦੇ ਜਾਂਦੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤਦ ਤੱਕ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।